Akali Dal ਵਿੱਚ ਚੱਲ ਰਹੇ ਅੰਦਰੂਨੀ ਕਲੇਸ਼ ਦੇ ਉੱਪਰ ਅੱਜ ਬਿਕਰਮ ਮਜੀਠੀਆ ਖੁੱਲ੍ਹ ਕੇ ਬੋਲੇ ਅਤੇ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਸਭ ਕੁਝ ਅੱਜ ਕਲੀਅਰ ਕਰ ਦਿੱਤਾ। ਦਰਅਸਲ ਪਿਛਲੇ ਦਿਨਾਂ ਤੋਂ ਜੋ ਅੰਦਰੂਨੀ ਕਲੇਸ਼ ਚੱਲ ਰਿਹਾ ਹੈ, ਬਾਗੀ ਧੜਾ ਵੱਖ ਹੋ ਕੇ ਲਗਾਤਾਰ ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜੇ ਕਰ ਰਿਹਾ ਹੈ, ਲੇਕਿਨ ਇਹਨਾਂ ਸਾਰੇ ਗ੍ਰਹਿ ਕਲੇਸ਼ ਦੇ ਦੌਰਾਨ, ਅੰਦਰੂਨੀ ਕਲੇਸ਼ ਦੇ ਦੌਰਾਨ ਬਿਕਰਮ ਮਜੀਠੀਆ ਦੀ ਚੁੱਪੀ ਦੇ ਉੱਪਰ ਸਵਾਲ ਖੜੇ ਹੋਣ ਲੱਗੇ ਸੀ ਕਿ ਆਖਰ ਪਾਰਟੀ ਦੇ ਵਿੱਚ ਇੰਨਾ ਕੁਝ ਹੋ ਰਿਹਾ ਹੈ, ਪਾਰਟੀ ਦੇ ਵਿੱਚ ਧੜੇਬੰਦੀ ਹੋ ਰਹੀ ਹੈ, ਧੜੇਬੰਦੀ ਵੀ ਜੱਗ ਜ਼ਾਹਰ ਹੋ ਰਹੀ ਹੈ, ਲੇਕਿਨ ਬਿਕਰਮ ਮਜੀਠੀਆ ਇਸ ਮਾਮਲੇ ਦੇ ਉੱਪਰ ਆਖਰ ਅਜੇ ਤੱਕ ਚੁੱਪ ਕਿਉਂ ਨੇ? ਇਸ ਸੰਬੰਧੀ ਅੱਜ ਖੁੱਲ੍ਹ ਕੇ ਬਿਕਰਮ ਮਜੀਠੀਆ ਬੋਲੇ ਨੇ ਅਤੇ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਹੈ ਕਿ ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ। ਬਿਕਰਮ ਮਜੀਠੀਆ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ, ਮੈਂ ਕੋਈ ਮੌਕਾ ਪ੍ਰਸਤ ਜਾਂ ਫਿਰ ਦਲ ਬਦਲੂ ਨਹੀਂ। ਸੋ ਇਹ ਇੱਕ ਤਰ੍ਹਾਂ ਦਾ ਕਟਾਕਸ਼ ਬਾਗੀਆਂ ਦੇ ਉੱਪਰ ਕੀਤਾ ਗਿਆ ਹੈ ਜਾਂ ਉਹਨਾਂ ਲੋਕਾਂ ਦੇ ਉੱਪਰ ਕਰਦੇ ਹੋਏ ਨਜ਼ਰ ਆਏ ਨੇ ਜਿਹੜੇ ਲੋਕ ਔਖੀ ਘੜੀ ਦੇ ਵਿੱਚ ਪਾਰਟੀ ਦਾ ਸਾਥ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਿਲ ਹੋ ਗਏ ਸੀ, ਤੇ ਉਹਨਾਂ ਨੇ ਆਪਣੀ ਚੁੱਪੀ ਦਾ ਜਾਂ ਫਿਰ ਪਾਰਟੀ ਦੇ ਸਾਰੇ ਪ੍ਰੋਗਰਾਮਾਂ ਤੋਂ ਦੂਰ ਰਹਿਣ ਦਾ ਕਾਰਨ ਵੀ ਦੱਸਦੇ ਹੋਏ ਕਿਹਾ ਕਿ ਮੇਰੇ ਵੀ ਕੁਝ ਨਿੱਜੀ ਫਰਜ਼ ਨੇ, ਮੇਰੇ ਵੀ ਬਜ਼ੁਰਗ ਮਾਂ-ਬਾਪ ਨੇ, ਉਹਨਾਂ ਦੇ ਲਈ ਮੈਨੂੰ ਸਮਾਂ ਦੇਣਾ ਪੈਂਦਾ, ਮੈਨੂੰ ਆਪਣੇ ਪਰਿਵਾਰ ਦੇ ਲਈ ਸਮਾਂ ਦੇਣਾ ਪੈਂਦਾ। ਦੱਸ ਦਈਏ ਕਿ ਪਿਛਲੇ ਦਿਨੀ ਜੋ ਅੰਦਰੂਨੀ ਕਲੇਸ਼ ਦੇ ਉੱਪਰ ਕਈ ਮੀਟਿੰਗਾਂ ਹੋਈਆਂ ਸੀ, ਬਾਗੀ ਧੜਾ ਆਪਣੀਆਂ ਮੀਟਿੰਗਾਂ ਕਰ ਰਿਹਾ ਸੀ ਤੇ ਦੂਸਰੇ ਪਾਸੇ ਪਾਰਟੀ ਦੇ ਪ੍ਰਧਾਨ ਲਗਾਤਾਰ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ, ਵਰਕਰਾਂ ਦੇ ਨਾਲ ਮੀਟਿੰਗਾਂ ਕਰਦੇ ਹੋਏ ਨਜ਼ਰ ਆਏ ਸੀ, ਲੇਕਿਨ ਇਹਨਾਂ ਮੀਟਿੰਗਾਂ ਦਾ ਹਿੱਸਾ ਬਿਕਰਮ ਮਜੀਠੀਆ ਨਹੀਂ ਸੀ। ਨਾ ਹੀ ਉਹ ਬਾਗੀ ਧੜੇ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਸੀ ਔਰ ਨਾ ਹੀ ਪਰ ਮਾਫ ਕਰਨਾ, ਨਾ ਹੀ ਪ੍ਰਧਾਨ ਦੀ ਮੀਟਿੰਗ ਦੇ ਵਿੱਚ ਉਹ ਸ਼ਾਮਿਲ ਹੋ ਰਹੇ ਸੀ, ਜਿਸ ਦੇ ਉੱਪਰ ਲਗਾਤਾਰ ਚਰਚਾਵਾਂ ਸ਼ੁਰੂ ਹੋਈਆਂ ਤੇ ਕਿ ਆਖਰ ਬਿਕਰਮ ਮਜੀਠੀਆ ਦਾ ਸਟੈਂਡ ਕੀ ਹੋਏਗਾ, ਬਿਕਰਮ ਮਜੀਠੀਆ ਬਾਗੀ ਧੜੇ ਦੇ ਨਾਲ ਖੜੇਗਾ ਜਾਂ ਫਿਰ ਪਾਰਟੀ ਦੇ ਨਾਲ ਖੜੇਗਾ। ਸੋ ਅੱਜ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਖੁੱਲ੍ਹ ਕੇ ਬੋਲਦੇ ਹੋਏ ਨਜ਼ਰ ਆਏ। ਤਾਂ ਉਹ ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਬੋਲੇ ਕਿ ਮੈਂ ਮੌਕਾ ਪ੍ਰਸਤ ਨਹੀਂ, ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ ਅਤੇ ਮੈਂ ਦਲ ਬਦਲੂ ਨਹੀਂ। ਨਾਲ ਹੀ ਨਾਲ ਨਾਰਾਜ਼ ਨੇਤਾਵਾਂ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਸਭ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਇਕੱਠੇ ਖੜੀਏ ਅਤੇ ਪਾਰਟੀ ਨੂੰ ਤਕੜਾ ਕਰਨ ਦੇ ਲਈ ਜ਼ੋਰ ਲਗਾਈਏ, ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਸੋ ਇੱਕ ਤਰ੍ਹਾਂ ਦੀ ਅਪੀਲ ਉਹਨਾਂ ਲੋਕਾਂ ਦੇ ਲਈ, ਉਹਨਾਂ ਲੀਡਰਾਂ ਦੇ ਲਈ ਕਰਦੇ ਨਜ਼ਰ ਆਏ ਨੇ ਜਿਹੜੇ ਲੀਡਰ ਪਾਰਟੀ ਦੇ ਨਾਲ ਮਨਮੁਟਾਵ ਬਣਾਈ ਬੈਠੇ ਨੇ। ਸੋ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਟਾਈਮ ਆ ਕਿ ਸਾਰੇ ਇਕੱਠੇ ਹੋ ਕੇ ਪਾਰਟੀ ਨੂੰ ਤਕੜਾ ਹੋਣ ਦੇ ਲਈ ਜ਼ੋਰ ਲਗਾਈਏ। ਸੋ ਇਸ ਸਵਾਲ ਦੇ ਉੱਪਰ ਕਿ ਪਾਰਟੀ ਦੇ ਵਿੱਚ ਦੁਫਾੜ ਹੋ ਚੁੱਕਿਆ ਹੈ, ਪਾਰਟੀ ਦੋ ਭਾਗਾਂ ਵਿੱਚ ਵੰਡੀ ਗਈ ਹੈ, ਇਸ ਦੇ ਉੱਪਰ ਵੀ ਸਿੱਧੇ ਸ਼ਬਦਾਂ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਪਾਰਟੀ ਦੇ 90% ਜਿਹੜੇ ਲੋਕ ਨੇ ਉਹ ਇਕੱਠੇ ਨੇ, 90% ਪਾਰਟੀ ਇਕੱਠੀ ਹੈ, ਸੋ ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਵੀ ਜਿਹੜੇ ਵਿਰੋਧੀ ਨੇ ਉਹ ਲਗਾਤਾਰ ਸਾਜ਼ਿਸ਼ਾਂ ਕਰ ਰਹੇ ਨੇ ਪਾਰਟੀ ਨੂੰ ਖੇਰੂ ਖੇਰੂ ਕਰਨ ਦੇ ਲਈ, ਸੋ ਇਹਨਾਂ ਸਾਜ਼ਿਸ਼ਾਂ ਤੋਂ ਬਚਣਾ ਚਾਹੀਦਾ ਤੇ ਕਿਸੇ ਵੀ ਸਾਜ਼ਿਸ਼ ਦਾ ਜਿਹੜਾ ਹਿੱਸਾ ਉਹ ਸਾਨੂੰ ਜਾਂ ਫਿਰ ਅਕਾਲੀ ਦਲ ਦੇ ਕਿਸੇ ਵੀ ਲੀਡਰ ਨੂੰ ਨਹੀਂ ਬਣਨਾ ਚਾਹੀਦਾ। ਇਹ ਅੱਜ ਵੱਡੀ ਸਟੇਟਮੈਂਟ ਆ ਜਿਹੜੀ ਬਿਕਰਮ ਮਜੀਠੀਆ ਦੇ ਵੱਲੋਂ ਆਈ ਹੈ। ਦੱਸ ਦਈਏ ਕਿ ਲਗਾਤਾਰ ਪਾਰਟੀ ਦੇ ਵਿੱਚ ਚੱਲ ਰਹੇ ਕਲੇਸ਼ ਦੇ ਦੌਰਾਨ ਬਿਕਰਮ ਮਜੀਠੀਆ ਚੁੱਪ ਸਨ, ਕਿ ਭਾਵੇਂ ਕਿ ਉਹ ਵੱਖ-ਵੱਖ ਮੁੱਦਿਆਂ ਦੇ ਉੱਪਰ ਸਰਕਾਰ ਨੂੰ ਤਾਂ ਘੇਰਦੇ ਨਜ਼ਰ ਆ ਰਹੇ ਸੀ, ਲੇਕਿਨ ਪਾਰਟੀ ਦੇ ਸੰਬੰਧ ਦੇ ਵਿੱਚ ਹੋ ਰਹੀਆਂ ਮੀਟਿੰਗਾਂ ਦੇ ਵਿੱਚ ਉਹਨਾਂ ਵੱਲੋਂ ਦੂਰੀ ਬਣਾਈ ਹੋਈ ਸੀ, ਜਿਸ ਤੋਂ ਬਾਅਦ ਨਵੀਂ ਚਰਚਾ ਨੇ ਜਨਮ ਲੈ ਲਿਆ ਸੀ ਕਿ ਕਿਤੇ ਬਿਕਰਮ ਮਜੀਠੀਆ ਵੀ ਕੁਝ ਨਵੀਂ ਪਲੈਨਿੰਗ ਦੇ ਵਿੱਚ ਤਾਂ ਨਹੀਂ। ਲੇਕਿਨ ਅੱਜ ਉਹਨਾਂ ਸਾਰੀਆਂ ਜਿਹੜੀਆਂ ਚਰਚਾਵਾਂ ਸੀ ਉਹਨਾਂ ਦੇ ਉੱਪਰ ਵਿਰਾਮ ਲਗਾਉਂਦੇ ਹੋਏ ਬਿਕਰਮ ਮਜੀਠੀਆ ਦੇ ਵੱਲੋਂ ਵੱਡੀ ਸਟੇਟਮੈਂਟ ਪਾਰਟੀ ਦੇ ਹੱਕ ਵਿੱਚ ਦਿੱਤੀ ਗਈ ਹੈ ਤੇ ਇਹ ਕਹਿੰਦੇ ਨਜ਼ਰ ਆਏ ਨੇ ਕਿ ਉਹ ਪਾਰਟੀ ਦੇ ਸੱਚੇ ਸਿਪਾਹੀ ਨੇ, ਉਹ ਪਾਰਟੀ ਦੇ ਨਾਲ ਖੜੇ ਨੇ। ਤੇ ਨਾਲ ਹੀ ਨਾਲ ਜਿਹੜੇ ਨਾਰਾਜ਼ ਨੇਤਾ ਨੇ, ਨਾਰਾਜ਼ ਲੀਡਰ ਨੇ, ਉਹਨਾਂ ਦੇ ਸੰਬੰਧ ਵਿੱਚ ਵੀ ਉਹ ਕਹਿੰਦੇ ਨਜ਼ਰ ਆਏ ਨੇ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਸਮੇਂ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਜ਼ੋਰ ਲਗਾਉਣਾ ਚਾਹੀਦਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ 90% ਜਿਹੜੀ ਪਾਰਟੀ ਆ ਉਹ ਇਕੱਠੀ ਹੈ। ਸੋ ਇਹ ਉਹ ਵਿਚਾਰ ਸੀ ਜਿਹੜੇ ਅੱਜ ਮੀਡੀਆ ਦੇ ਸਾਹਮਣੇ ਮਜੀਠੀਆ ਦੇ ਵੱਲੋਂ ਰੱਖੇ ਗਏ। ਉਹ ਬਿਕਰਮ ਮਜੀਠੀਆ ਜਿਸ ਦੇ ਉੱਪਰ ਲਗਾਤਾਰ ਇਹ ਸਵਾਲ ਉੱਠਣੇ ਸ਼ੁਰੂ ਹੋਏ ਸੀ ਕਿ ਆਖਰ ਅੰਦਰੂਨੀ ਕਲੇਸ਼, ਜਿਹੜਾ ਕਿ ਪਾਰਟੀ ਦੇ ਵਿੱਚ ਵੱਡਾ ਅੰਦਰੂਨੀ ਕਲੇਸ਼ ਛਿੜਿਆ ਹੋਇਆ, ਉਸ ਦੇ ਉੱਪਰ ਉਹਨਾਂ ਦੀ ਚੁੱਪੀ ਕਿਉਂ ਤੇ ਉਹ ਮੀਟਿੰਗਾਂ ਦੇ ਵਿੱਚ ਹਿੱਸਾ ਕਿਉਂ ਨਹੀਂ ਲੈ ਰਹੇ, ਜਿਸ ਦੇ ਉੱਪਰ ਉਹਨਾਂ ਨੇ ਆਪਣੇ ਨਿੱਜੀ ਫਰਜ਼ਾਂ ਦੀ, ਨਿੱਜੀ ਰੁਝੇਵਿਆਂ ਦੀ ਗੱਲ ਕਰਦੇ ਹੋਏ ਕਿਹਾ ਕਿ ਮੇਰੇ ਵੀ ਕੁਝ ਨਿੱਜੀ ਫਰਜ਼ ਨੇ, ਮੇਰੇ ਵੀ ਕੁਝ ਨਿੱਜੀ ਰੁਝੇਵੇਂ ਨੇ, ਲੇਕਿਨ ਜਦੋਂ ਗੱਲ ਪਾਰਟੀ ਦੀ ਹੈ ਤਾਂ ਉਹ ਪਾਰਟੀ ਦੇ ਨਾਲ ਨੇ, ਪਾਰਟੀ ਦੇ ਸੱਚੇ ਸਿਪਾਹੀ ਨੇ, ਉਹ ਮੌਕਾ ਪ੍ਰਸਤ ਜਾਂ ਫਿਰ ਦਲ ਬਦਲੂ ਨਹੀਂ। ਇਹ ਬਿਕਰਮ ਮਜੀਠੀਆ ਕਹਿੰਦੇ ਹੋਏ ਨਜ਼ਰ ਆਏ। ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।